ਅੱਜ ਕਸਬਾ Rayya ਦੇ ਨਿਵਾਸੀਆਂ ਵਾਸਤੇ ਬਹੁਤ ਵੱਡਾ ਤੋਹਫਾ ਜਿਹੜਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਸਾਡੇ ਮੰਤਰੀ ਸਾਹਿਬ ਦੀ ਅਗਵਾਈ ਹੇਠ, ਰਈਏ ਦੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਰਈਏ ਦੇ severage ਦੀ ਸਫਾਈ ਕਰਨ ਵਾਸਤੇ ਮਸ਼ੀਨ ਸਾਨੂੰ ਜਿਹੜੀ ਸੀਗੀ ਉਹ ਰੈਂਟ ਤੇ ਬਾਹਰੋਂ ਲਿਆਉਣੀ ਪੈਂਦੀ ਸੀ। ਅੱਜ ਜਿਹੜੀ ਸਾਡੇ Rayya ਕਮੇਟੀ ਆ, ਉਹਦੇ ਵਿੱਚ ਨਵੀਂ ਜਿਹੜੀ ਇੱਕ ਸੱਕਰ ਮਸ਼ੀਨ ਜਿਹੜੀ ਆਪਣਾ severage ਦੀ ਸਫਾਈ ਕਰਨ ਵਾਲੀ ਬਹੁਤ ਵਧੀਆ ਸਾਡੇ ਈਓ ਸਾਹਿਬ ਵਿਜੇ ਡੋਗਰਾ ਜੀ, ਜਿਨ੍ਹਾਂ ਦੀ ਮਿ- ਮਿਹਨਤ ਦੇ ਨਾਲ ਅੱਜ ਰਈਏ ਨੂੰ ਦਿੱਤੀ ਗਈ ਆ, ਤਾਂ ਜੋ ਪਹਿਲਾਂ ਰਈਏ ਦੇ ਵਿੱਚ severage ਦਾ ਬੜਾ ਮੰਦਾ ਹਾਲ ਸੀਗਾ, ਸਾਫ ਸਫਾਈ ਤੋਂ ਸਾਫ ਸਫਾਈ ਕਰਨੀ ਬੜੀ ਔਖੀ ਸੀ। ਜਿਵੇਂ ਰੋਡ ਬਣ ਰਿਹਾ, ਰੋਡ ਬਣਨ ਦੇ ਨਾਲ ਸਾਡੀਆਂ ਕਈ ਲਾਈਨਾਂ ਜਿਹੜੀਆਂ ਉਹ ਬਲੌਕ ਹੋ ਚੁੱਕੀਆਂ ਵਾ, ਉਹਨਾਂ ਨੂੰ ਸਾਫ਼ ਕਰਨਾ ਬੰਦਿਆਂ ਦੇ ਵੱਸ ਦਾ ਰੋਗ ਨਹੀਂ ਸੀਗਾ। ਉਹਨਾਂ ਦੀ ਸਾਫ਼ ਸਫਾਈ ਜਿਹੜੀ ਆ ਮਸ਼ੀਨ ਤੋਂ ਬਗੈਰ ਨਹੀਂ ਹੋ ਸਕਦੀ ਤੇ ਮਸ਼ੀਨ ਨੂੰ ਲਿਆਉਣ ਦੇ ਵਾਸਤੇ ਕਈ ਤਰ੍ਹਾਂ ਦੀਆਂ ਅੜਚਨਾਂ ਜਿਹੜੀਆਂ ਆਉਂਦੀਆਂ ਸੀਗੀਆਂ। ਸੋ ਅੱਜ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਰਈਏ ਨੂੰ ਲਗਭਗ ਪਚੱਤਰ ਤੋਂ ਅੱਸੀ ਲੱਖ ਦੀ ਲਾਗਤ ਦੇ ਨਾਲ ਜਿਹੜੀ ਆ ਉਹ ਮਸ਼ੀਨ ਮੁਹੱਈਆ ਕੀਤੀ ਗਈ ਆ, ਜਿਹਦੇ ਨਾਲ ਰਈਏ ਦੇ ਲੋਕ severage ਜਿਹੜਾ ਗਲੀਆਂ 'ਚ ਪਾਣੀ ਖੜਾ ਰਹਿੰਦਾ ਸੀਗਾ, ਉਹ ਤੋਂ ਨਿਜਾਤ ਪਾਉਣ।
ਵਿਧਾਇਕ ਸਾਹਿਬ, ਬਾਬਾ ਬਕਾਲਾ ਦੇ ਵਿੱਚ ਵੀ ਸਮੱਸਿਆ ਹੈਗੀ।
ਬਾਬਾ ਬਕਾਲਾ ਸਾਹਿਬ ਦੇ ਵਿੱਚ ਸ਼ੱਕਰ ਮਸ਼ੀਨ ਜਿਹੜੀ ਪਹਿਲਾਂ ਹੈਗੀ ਆ, ਹੁਣ ਸਾਡੇ ਕੋਲ ਦੋ ਹੋ ਗਈਆਂ, ਬਾਬਾ ਬਕਾਲਾ ਸਾਹਿਬ ਤੇ ਪਲੱਸ Rayya. ਜਿੱਥੇ ਵੀ ਸਾਨੂੰ ਇਹੋ ਜਿਹੀ ਕਿਤੇ ਪ੍ਰੋਬਲਮ ਆਊਗੀ, ਦੋਵੇਂ ਮਸ਼ੀਨਾਂ ਲਾ ਕੇ ਉਹ ਸਫਾਈ ਨੂੰ ਵਧੀਆ ਤਰੀਕੇ ਨਾਲ ਤੇ ਜਲਦ ਕਰ ਸਕਦੇ।
ਠੀਕ ਹੈ। ਬਾਬਾ ਬਕਾਲਾ ਸਾਹਿਬ ਦੇ ਜਿਹੜੇ ਵਿਕਾਸ ਕਾਰਜ ਹੈਗੇ, ਜਿੱਦਾਂ ਕਰੀਬ ਇੱਕ ਮਹੀਨਾ ਹੋ ਚੁੱਕਿਆ ਜਦੋਂ ਪ੍ਰਧਾਨ ਦੀ ਨਿਯੁਕਤੀ ਹੋ ਚੁੱਕੀ, ਲੇਕਿਨ ਹਾਲੇ ਤੱਕ ਕੋਈ ਸਟਾਰਟ ਨਹੀਂ।
ਨਹੀਂ, ਬਾਬਾ ਬਕਾਲਾ ਸਾਹਿਬ ਦੇ ਜਿੱਦਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਕਈ ਵਾਰੀ ਜ਼ਿਕਰ ਕੀਤਾ ਪ- ਪੱਤਰਕਾਰ ਭਰਾਵਾਂ ਦੇ ਨਾਲ ਕਿ ਦਸ ਕਰੋੜ ਦੀ ਰਾਸ਼ੀ ਸਾਨੂੰ ਮਾਨ ਸਾਹਿਬ ਨੇ ਦਿੱਤੀ ਸੀ, ਜਿਹਦੇ ਵਿੱਚ ਲਗਭਗ ਅਸੀਂ ਛਪੰਜਾ ਗਲੀਆਂ, ਪੀਣ ਵਾਲਾ ਪਾਣੀ, ਕਾਫੀ ਹੱਦ ਤੱਕ ਜਿਹੜਾ ਕੰਮ ਉਹ ਅ, ਗਲੀਆਂ ਨਾਲੀਆਂ ਦਾ ਕਰ ਚੁੱਕੇ ਹਾਂ, severage ਦਾ, ਪਾਰਕ ਦਾ, ਅ, ਮੜੀਆਂ ਦਾ ਕਾਫੀ ਕੰਮ ਜਿਹੜੇ ਕਰ ਚੁੱਕੇ ਹਾਂ। ਹੁਣ ਕੀ ਜਿਸ ਦਿਨ ਨੋਟੀਫਿਕੇਸ਼ਨ ਹੋ ਜਾਂਦੀ ਆ ਤੇ ਤੁਰੰਤ ਅਸੀਂ ਉਹ ਕੰਮ ਜਿਹੜੇ ਆ ਸ਼ੁਰੂ ਕਰ ਦਾਂਗੇ, ਜਿਹਦੇ ਵਿੱਚ ਸਾਡੇ ਲਗਭਗ ਵੀਹ ਤੋਂ ਪੱਚੀ ਗਲੀਆਂ ਦੇ ਟੈਂਡਰ ਜਿਹੜੇ ਪੈਂਡਿੰਗ ਆ, ਅਸੀਂ ਪੈਂਡਿੰਗ ਲੱਗੇ ਆ, ਉਹ ਜਦੋਂ ਟੈਂਡਰ ਪੂਰੇ ਹੋ ਗਏ ਤੇ ਨਾਲ ਹੀ ਅਸੀਂ ਤੁਰੰਤ ਕੰਮ ਸ਼ੁਰੂ ਕਰ ਦਾਂਗੇ, ਕਿਉਂਕਿ ਬਾਬਾ ਬਕਾਲਾ ਸਾਹਿਬ ਦੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ, ਇੰਨਾ ਮਾਣ ਬਖਸ਼ਿਆ ਕਿ ਸਾਨੂੰ ਤੇਰਾਂ ਦੇ ਵਿੱਚੋਂ ਦਸ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈਆਂ। ਵੱਡੇ ਬਹੁਮਤ ਦੇ ਨਾਲ ਸਾਡੇ ਅਹ, ਬਾਬਾ ਬਕਾਲਾ ਸਾਹਿਬ ਦੇ ਲੋਕਾਂ ਨੇ ਸਰਦਾਰ ਸਰਜੀਤ ਸਿੰਘ ਕੰਗ ਜੀ ਨੂੰ ਆਪਣਾ ਪ੍ਰਧਾਨ ਚੁਣਿਆ। ਸੋ ਇਸ ਕਰਕੇ ਥੋੜਾ ਸਮਾਂ, ਟੈਕਨੀਕਲ ਸਮਾਂ ਕਰਕੇ ਕੰਮ ਸ਼ਾਇਦ ਤੁਹਾਨੂੰ ਲੱਗ ਰਹੇ ਹੋਣਗੇ ਕਿ ਰੁਕਦੇ ਆ, ਪਰ ਉਹ ਜਿਹੜੇ ਕੰਮ ਅਸੀਂ ਆਉਂਦੇ ਚ- ਚੰਦ ਦਿਨਾਂ ਦੇ ਵਿੱਚ ਅਸੀਂ ਪੂਰੇ ਕਰਾਂਗੇ।